ਜਿਹੜੇ ਮੁੰਡੇ ਪੜ੍ਹਨ ਜਾਂਦੇ ਆ,
ਜਿਹੜੇ ਬਾਹਰ ਰਹਿੰਦੇ ਨਾ ਆਪਣੇ ਭਰਾ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਵੀ ਸੇਬ ਭਾਜੀ ਕਿਵੇਂ ਬਣਦੀ ਹੈ।
ਜਿਹੜੇ ਪੜ੍ਹਦੇ ਆ ਵਿਚਾਰੇ, ਟਾਈਮ ਨਹੀਂ ਲੱਗਦਾ ਉਹਨਾਂ ਦਾ,
ਜਿਹੜੇ ਪੜ੍ਹਦੇ ਆ ਫਟਾਫਟ ਬਣਾ ਸਕਦੇ ਆ ਉਹਨਾਂ ਨੂੰ ਤੁਸੀਂ, ਕਿਉਂਕਿ ਆ ਸਾਡੇ ਕੋਲ ਤਾਂ ਮਤਲਬ ਗੈਸ ਉਹ ਆ ਨਾ।
ਉਹ ਫਿਰ ਦਬੜ ਘੁਸੜ ਖਾਈ ਜਾਂਦੇ ਕੁਲਚੇ, ਉਹ ਫਿਰ ਖਾਈ ਜਾਂਦੇ ਉੱਥੇ ਕੁਲਚੇ ਕਲਚੇ।
ਹਾਂ,
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਦੋ ਵੱਜ ਕੇ ਤਰਤਾਲੀ ਮਿੰਟ ਤੇ ਗੱਡੀ ਆਪਣੀ ਹੋ ਗਈ ਖਾਲੀ। ਇਦਾਂ ਕਿ ਪਿਛਲੇ ਵਲੌਗ 'ਚ ਦੇਖਿਆ ਵੰਨ ਸਵੰਨੇ ਤਰੀਕੇ ਨਾਲ ਗਿਣਤੀ ਹੋ ਰਹੀ ਸੀਗੀ। ਤੇ ਹੁਣ ਚੱਲਦੇ ਆ, ਜਾ ਕੇ ਪਾਰਕਿੰਗ 'ਚ ਲਾਉਂਦੇ ਆ ਤੇ ਕਰਦੇ ਆ ਨੀਨੀਆਂ। ਜਿੱਥੋਂ ਆਏ ਸੀ ਉੱਥੇ ਹੀ ਚਲੇ ਜਾਣਾ। ਲਓ ਵੀ ਮਿੱਤਰੋ, ਕੰਡਾ ਲਿਆ ਕਰਾ ਆਪਾਂ ਨੇ ਤੇ ਗੱਡੀ ਬੜੀ ਔਖੀ ਲਾਈ ਅਸੀਂ। ਇੱਥੇ ਜਗ੍ਹਾ ਹੈ ਨਹੀਂ ਸੀਗੀ, ਆ ਮਾੜੀ ਜਿਹੀ ਗੱਡੀ ਅੱਗੇ ਕਰਾਈ। ਹੁਣ ਇਹ ਕਰਦੇ ਆ ਇਹਨਾਂ ਦੀ ਹਮਾਇਤ ਜਿਹੜੇ ਲੋਕਲ ਆ ਉਹਨਾਂ ਦੀ ਐ ਕਰਦੇ ਆ, ਨਹੀਂ ਉਹ ਆ ਕੇ ਨਹੀਂ ਕਰੇਗਾ। ਚੱਲ ਇਹਨੂੰ ਕਿਹਾ, ਮੈਂ ਕਿਹਾ ਬਈ ਯਾਰ ਗੱਡੀ ਅੱਗੇ ਕਰ, ਮੈਂ ਆਪਣੀ ਇੱਧਰ ਵਾੜ ਦੇਣੀ। ਲਓ ਵੀ ਮਿੱਤਰੋ, ਸੇਬ ਭਾਜੀ ਦਾ ਬਲੌਗ ਬਣਾਉਂਦੇ ਆ। ਪਹਿਲਾਂ ਤੇਲ ਪਾਓ। ਤੇਲ ਚ ਕਿਆ ਪਾਇਆ ਬਾਈ ਆਹ ਉੱਪਰ ਦੇ?
ਹੂੰ ਜਿਹੜਾ ਕਹਿੰਦੇ ਹੁੰਦੇ ਆ ਲਸਣ ਲਸਣ,
ਲਸਣ ਪਾ ਲਿਆ, ਠੀਕ ਆ। ਉਹ ਤੋਂ ਬਾਅਦ
ਉਹ
ਮਸਾਲਾ ਜਿਹਾ ਪਾਇਆ ਇਹਨੇ, ਧਨੀਆ ਧੁਨੀਆ ਪਾਇਆ
ਉਹਦੇ ਬਾਅਦ ਦਬੜ ਘੁਸੜ।
ਇਹ। ਉਹ ਤੋਂ ਬਾਅਦ ਆਹ ਪਾ ਲਿਆ। ਅੱਜ ਅਸੀਂ ਸਵੇਰ ਦੇ ਉੱਠੇ ਨਹੀਂ ਸੀਗੇ, ਮੈਂ ਨਹੀਂ ਉੱਠਿਆ ਤਾਂ ਇਹ ਤਾਂ ਉੱਠੇ ਹੋਏ ਸੀਗੇ ਬਾਈ। ਮੇਰਾ ਦੁਖਦਾ ਸੀਗਾ ਸਿਰ
ਸਾਡੇ ਨਾਲ ਤਾਂ ਐਂ ਹੋ ਰਿਹਾ ਦਾ ਵੀ ਜਿਕਣ ਕੋਈ ਚਟਾਕੇ ਨਹੀਂ ਮਾਰਦਾ ਹੁੰਦਾ, ਪੈ ਜਾਓ, ਐਂ ਹੁੰਦਾ ਤਾ।
ਤੇ
ਬੜਾ ਗਲਤ ਕੰਮ ਭਾਈ।
ਇਹਨੂੰ ਉਹ ਕਰ ਲਿਆ ਆਪਾਂ ਨੇ।
ਬਈ ਬੈਟਰੀ, ਉਹ ਬੈਟਰੀ ਕਿੱਥੇ ਲਾਣੀ ਦੇ, ਉਰੇ ਆ ਜਾ।
ਆ ਪਈ ਆ। ਅੱਜ ਸਾਨੂੰ ਡਰਾਈਵਰਾਂ ਦੀ ਸੇਬ ਭਾਜੀ ਦੱਸਦੇ ਆ ਵੀ ਕਿਵੇਂ ਬਣਦੀ ਆ। ਵੈਸੇ ਤਾਂ ਮੈਂ ਪਹਿਲਾਂ ਵੀ ਦੱਸਿਆ ਵਾ, ਅੱਜ ਪੂਰੀ ਡਿਟੇਲ 'ਚ ਦੱਸਾਂਗੇ ਕੱਲੀ ਕੱਲੀ ਚੀਜ਼। ਨਾਲੇ ਚੱਲ ਬਲੌਗ ਬਣ ਜੂ ਆਪਣਾ, ਹੈ ਕਿ ਨਹੀਂ?
ਹੂੰ
ਇਹਨੂੰ ਫਿਰ ਐਨ ਉਹ ਕਰ ਲੈਣਾ, ਲਾਲ ਕਰ ਲੈਣਾ।
ਲਾ ਦੇ, ਮੈਂ ਬੈਟਰੀ ਧੋ ਦੇ ਉਦੋਂ, ਪਾਣੀ ਪੂਣੀ ਪਾਇਆ ਇਹਨਾਂ ਚ।
ਹਾਂ ਠੀਕ ਹੈ। ਹੁਣ ਜਦ ਕੋਈ ਚੀਜ਼ ਕਰਨ ਲੱਗੇਗਾ ਨਾ, ਮੰਨ ਲਾ ਪਿਆਜ਼ ਪਾਏਗਾ, ਦੱਸ ਦੀ ਮੈਨੂੰ, ਮੈਂ ਜਦੇ ਸਟਾਰਟ ਕਰ ਦੂੰ। ਤੇ ਨਮਕੀਨ ਲੈਣੀ ਆਪਾਂ।
ਨਾਲ ਦੀ
ਆਹਾ, ਇਸ ਤੋਂ ਮੋਟੀ ਵੀ ਚੱਲ ਸਕਦੀ ਹੈ ਥੋੜੀ। ਤੇ ਟਮਾਟਰ ਪਿਆਜ਼ ਕਿੰਨੇ ਕੱਟੇ ਬਾਈ?
ਇਹ ਤਾਂ ਦੋ ਕੱਟੇ ਪਏ ਆ।
ਦੋ ਤਿੰਨ ਪਿਆਜ਼ ਆ,
ਆ ਰਬੜ ਚੜਾਇਆ ਫਿਰ ਬੜੀ।
ਹਰੀ ਮਿਰਚਾਂ ਪੰਜ ਸੱਤ, ਟਮਾਟਰ ਇੱਕ ਇੱਕ ਟਮਾਟਰ ਕੱਟਿਆ।
ਹੂੰ
ਤੇ
ਯਾਰ ਮੈਨੂੰ ਇੱਕ ਦਿਨ ਬੰਦਾ ਕਹਿੰਦਾ ਕਹਿੰਦਾ ਪਾਉਂਦੇ ਨਹੀਂ ਹੁੰਦੇ ਟਮਾਟਰ। ਮੈਂ ਕਿਹਾ ਯਾਰ ਕਿਆ ਹੁੰਦਾ ਇਹਨੂੰ?
ਉਹ ਤਾਂ ਮਰਜ਼ੀ ਹੈ, ਪਾਣੀ ਆ ਪਾ ਲਓ, ਨਹੀਂ ਪਾਣੇ ਨਾ ਪਾਓ।
ਮੈਂ ਕਿਹਾ ਅਸੀਂ ਤਾਂ ਬਾਈ ਪਾ ਪੂਲੀ ਦੇ, ਟਮਾਟਰਾਂ ਬਿਨਾਂ ਸਬਜ਼ੀ ਕਾਹਦੀ ਹੈ?
ਉਹ ਤਾਂ ਟਮਾਟਰ ਟਮਾਟਰ ਪਾ ਕੇ ਫੇਰ ਬਣਾਈ ਦੀ ਆ। ਸਭ ਦੀ ਬਾਈ ਆਪਣੀ ਆਪਣੀ ਅਲੱਗ-ਅਲੱਗ ਉਹ ਹੁੰਦੀ ਆ। ਹੁਣ ਹੋਟਲਾਂ ਪਰ ਥੋੜੀ ਇੰਨਾ ਤੜਕਾ ਲਾਣਗੇ ਉਹ।
ਕੱਚੇ ਛੱਡ ਦਿੰਦੇ ਆ ਉਹ, ਹਨਾ।
ਹਾਂ,
ਕਿੰਨੀ ਵਾਰ ਤਾਂ ਕਹਿ ਕਹਿ ਕੇ ਉਹਨਾਂ ਨੂੰ ਭਾਈ ਪੱਕਾ ਰੱਖਿਓ ਕੰਮ, ਪੱਕਾ ਰੱਖਿਓ।
ਉਹ ਤੋਂ ਬਾਅਦ ਪਾਤੀਆਂ ਮਿਰਚਾਂ ਔਰ ਪਿਆਜ਼, ਮੈਂ ਇਹਨਾਂ ਨੂੰ ਭੁੰਨ ਲੈਣਾ ਐਨ ਸਮਾਰ ਕੇ। ਤੇ ਬਾਈ ਸਿਰਫ ਸੇਵ ਭਾਜੀ ਐ ਜੀ ਸਬਜ਼ੀ ਆ ਜਿਹਦੇ 'ਚ ਤੁਸੀਂ ਰੋਟੀਆਂ ਪਹਿਲਾਂ ਬਣਾ ਲੈਣੀਆਂ, ਸਬਜ਼ੀ ਬਾਅਦ 'ਚ, ਕਿਉਂਕਿ ਇਹ ਨਾਲ ਦੀ ਨਾਲ ਖਾਣੇ ਵਾਲੀ ਆ।
ਹੂੰ
ਜੇ ਤੁਸੀਂ ਕਹੋ ਵੀ ਅਸੀਂ ਹੁਣ ਬਣਾ ਕੇ ਵੀ ਘੰਟਾ ਕੁ ਰੱਖ ਲਈਏ, ਉਹ ਨਹੀਂ ਰੱਖ ਸਕਦੇ, ਕਿਉਂਕਿ ਇਹਦਾ ਜਮਾਂ ਹੀ ਆਟਾ ਜਿਹਾ ਬਣ ਜਾਂਦਾ, ਕਿਉਂਕਿ ਨਮਕੀਨ ਤਾਂ ਹੁੰਦੀ ਆ,
ਰੱਖ ਲਈਏ ਇਹਨੂੰ ਘੰਟਾ, ਉਹ ਨਹੀਂ ਹੈਗਾ ਫਿਰ ਤਾਂ ਗੁਲ ਗੁਲਗੁਲੇ ਜਿਹੇ ਬਣ ਜਾਂਦੇ ਆ, ਦੁੱਧ ਪੀ ਲੈਂਦੀ ਸਾਰਾ।
ਦੁੱਧ ਪੀ ਲੈਂਦੀ ਹੈ ਸਾਰਾ, ਉਹ ਇਕੱਠਾ ਜਿਹਾ ਆਟਾ ਜਿਹਾ ਬਣ ਜਾਂਦਾ। ਹੁਣ ਇਹਨੂੰ ਐਨ ਭੁੰਨ ਲਓ ਸਵਾਰ ਕੇ, ਮਤਲਬ ਜਦ ਰੰਗ ਲਾਲ ਹੋ ਜਾਵੇ ਫੇਰ ਟਮਾਟਰ ਪਾਣੇ ਆ। ਬਾਈ ਭੁੰਨ ਰਹੇ ਆ ਇਹਨੂੰ ਤੁਸੀਂ, ਮਤਲਬ ਪੰਜ ਦਸ ਮਿੰਟ ਭੁੰਨਣਾ ਔਰ ਥੋੜਾ ਜਿਹਾ ਨੂਣ ਪਾ ਲੈਣਾ ਚੁਟਕੀ ਕੁ।
ਚੁੱਪੀ
ਬਾਊ ਜੀ ਕੇ ਮਸਾਲਿਆਂ ਦੀ ਚੁੱਪੀ ਆਹ ਪਈ ਐ, ਆਹ ਸਾਡੇ ਸੀਕਰੇਟ ਮਸਾਲੇ।
ਬਾਈ ਜੀ, ਚੁੱਪੀ ਨਾ ਪਿਆ,
ਤੇ ਆ ਪਿਆ ਬਾਈ ਬਾਊ ਜੀ ਦੇ ਮਸਾਲੇ ਦੀ ਚੁੱਪੀ ਸਾਡੀ। ਤੇ ਹੁਣ ਜਦ ਤੱਕ ਐਨ ਲਾਲ ਹੋ ਜਾਣੇ ਹਨਾ, ਆਹ ਤਾਂ ਲਾਈਟ ਜੋ ਉਹ ਲੱਗ ਰਿਹਾ ਤੁਹਾਨੂੰ ਪੀਲੇ ਪੀਲੇ
ਕੱਚੇ ਰਹਿ ਜਾਂਦੇ ਆ ਜੇ, ਕੱਚੇ ਰਹਿ ਜਾਂਦੇ, ਇਹਨਾਂ ਨੂੰ ਭੁੰਨਣਾ ਚਾਹੀਦਾ ਇਹਨਾਂ ਨੂੰ।
ਹੈਂ। ਹਾਂ, ਐਨ ਭੁੰਨ ਲਵੋ ਇਹਨਾਂ ਨੂੰ।
ਦੇਖੇ ਨੀ ਆਪਾਂ ਹੋਟਲ 'ਤੇ ਕਈ ਵਾਰੀ ਕੱਚੇ ਛੱਡ ਦਿੰਦੇ ਆ।
ਹਾਂ,
ਉਧਰ ਉਹਨਾਂ ਦੇ ਵੀ ਉੱਥੇ
ਕਿਹਨਾਂ ਦੇ?
ਉਹ ਹੋਟਲ ਤੇ ਉਹਨੇ ਮਿਸਤਰੀ ਨੇ ਅਣਜਾਣ ਜਾਂ ਉਹਨੇ ਕੱਚੇ ਛੱਡ ਤੇ, ਮੈਂ ਤਾਂ ਸਾਲੇ ਚਮਚੇ ਨਾਲ ਕੱਢ ਕੇ ਸਾਰੇ ਬਾਹਰ ਗਏ ਉੱਥੇ।
ਹਾਂ ਹਾਂ, ਉੱਥੇ ਬੜੀ ਸਵਾਦ ਤੀ ਸੇਬ ਭਾਜੀ, ਉਹ ਮਹਾਰਾਸ਼ਟਰ ਵਾਲੇ ਉਹਦੇ ਜਦ ਆਪਾਂ ਹਨਾ ਜਿੱਥੇ ਮੈਂ ਦਾਲ ਲਵਾਈ ਤੀ।
ਕਿੱਥੇ ਉਹ ਸਵਾਦ ਉੱਥੇ ਸਵਾਦ
ਤੇ ਇਹਨੂੰ ਬਾਈ ਨਾਲ ਦੀ ਨਾਲ ਉਹ ਕਰੀ ਜਾਣਾ, ਹਿਲਾਈ ਜਾਣਾ।
ਉਹਨੂੰ ਮੇਥੀ ਮੁੱਥੀ ਨਹੀਂ ਨਾ ਹੈਗੀ, ਮੇਥੀ ਮੁੱਥੀ ਹੁੰਦੀ ਹੋਰ ਸਵਾਦ ਬਣਦੀ ਹੈ।
ਹੂੰ ਤੇ ਜਿਹੜੇ ਆਹ ਸੀਕਰੇਟ ਮਸਾਲੇ ਆ, ਬਾਊ ਜੀ ਦੀ ਚੁੱਪੀ ਇਹ ਪਾਣੇ ਬਾਅਦ ਚ ਹੈ।
ਇਹ ਇੰਦੌਰ ਤੇ ਲਿਆਂਦੇ ਦੇ।
ਹੈਂ ਨਾ ਬਾਈ, ਲਾਗ ਨੇੜੇ ਦੇ ਨਹੀਂ ਹੈਗੇ, ਇੰਦੌਰ ਦੇ ਆ।
ਹੂੰ
ਤੇ ਇੰਨੇ ਮੈਂ ਤੁਹਾਨੂੰ ਉਹ ਦੱਸਦਾ ਵੀ ਅੱਜ ਸਾਡੇ ਨਾਲ
ਨਾ ਇੰਦੌਰ ਨਹੀਂ ਸੱਚ, ਪਿੱਪਲ ਗਾਉਂ ਤੋਂ, ਪਿੱਪਲ ਗਾਉਂ ਤੋਂ ਨਾ।
ਪਿੱਪਲ ਗਾਉਂ, ਪਿੱਪਲ ਗਾਉਂ ਤੋਂ ਉਹ ਕਰਿਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿੱਦਾਂ ਕਿ ਤੁਸੀਂ ਬਲੌਗ ਆਹ ਸ਼ੁਰੂ 'ਚ ਦੇਖਿਆ ਵੀ ਅਸੀਂ ਢਾਈ ਕੁ ਵਜੇ ਖਾਲੀ ਕਰਕੇ ਆ ਗਏ ਸੀਗੇ। ਅੱਜ ਛੱਬੀ ਜਨਵਰੀ ਸੀਗੀ, ਛੱਬੀ ਜਨਵਰੀ ਕਰਕੇ ਇਹਨਾਂ ਨੇ ਨੋ ਐਂਟਰੀ ਕਰਨੀ ਸੀਗੀ ਸਾਢੇ ਤਿੰਨ ਵਜੇ, ਹਨਾ, ਹਾਂ ਤਿੰਨ ਵਜੇ। ਤਾਂ ਢਾਈ ਵਜੇ ਇਹਨਾਂ ਨੇ ਗੱਡੀ ਖਾਲੀ ਕਰੀ, ਅਸੀਂ ਤਾਂ ਲਾਤਾ ਲਾਂਡਾ ਉੱਥੇ ਤੇ ਗੋਲੀ ਦੀ ਸਪੀਡ ਆਏ ਬਸ। ਬਲੌਗ ਬਲੂਗ ਵੀ ਜ਼ਿਆਦਾ ਨਹੀਂ ਬਣਾਇਆ ਮੈਂ, ਮੈਂ ਕਿਹਾ ਚੱਕ ਦੋ ਫੱਟੇ। ਚੱਲ ਬਾਹਰ ਆ ਕੇ, ਉਰੇ ਆ ਕੇ ਪਹਿਲਾਂ ਪਾਰਕਿੰਗ 'ਚ ਜਗ੍ਹਾ ਨਾ ਲੱਭੇ ਸਾਨੂੰ, ਫੁੱਲ ਪਾਰਕਿੰਗ ਆ। ਹੁਣ ਵੀ ਦੇਖ ਲਓ, ਆਹ ਜਗ੍ਹਾ ਖਾਲੀ ਪਈ ਆ ਬਾਈ ਇੰਨੀ ਕੁ, ਰਾਤ ਤਾਂ ਆ ਵੀ ਨਹੀਂ ਸੀਗੀ। ਤੇ ਉਰੇ ਆਪਣਾ ਆ ਕੇ ਲਾ ਕੇ ਪਾਰਕਿੰਗ ਸੌਂ ਗਏ। ਪਤਾ ਨਹੀਂ ਤਾਂ ਮੈਂ ਸਰਾਣਾ ਲੈ ਲਿਆ ਉੱਚਾ, ਮੇਰੇ ਤਾਂ ਜਿਸ ਟਾਈਮ ਉੱਠਿਆ ਨਾ, ਮੇਰੇ ਤਾਂ ਆਹ ਚੀਜ਼ ਐ ਹੋਵੇ ਵੀ ਜਣੋ ਪਾਟ ਜੂਗੀ ਨਸਾਂ। ਫਿਰ ਮੈਂ ਗੋਲੀ ਲੱਤੀ ਉੱਠ ਕੇ, ਗੋਲੀ ਲੈ ਕੇ ਫਿਰ ਰੈਸਟ ਕੀਤੀ। ਮੈਂ ਕਿਹਾ ਹੁਣ ਠੀਕ ਆ। ਫਿਰ ਮੈਂ ਸ਼ਾਮ ਜੇ ਨੂੰ ਉੱਠਿਆ ਗੋਲੀ ਲੈ ਕੇ ਚਾਰ ਕੁ ਵਜੇ। ਤੇ ਇੰਨੇ ਨੂੰ ਬਾਈ ਉਹਨਾਂ ਕਹਿੰਦੇ ਵੀ ਫਿਰ ਸੇਬ ਭਾਜੀ ਅੱਜ ਆਪਣੀ ਓ ਬਣਾਵਾਂਗੇ। ਤੇ ਹੁਣ ਬਣਦੀ ਪਈ ਆ। ਸਭ ਤੋਂ ਸੌਖੀ ਆ ਬਾਈ ਬਣਾਉਣੀ ਆਹ, ਜਿਹਨੂੰ ਬਣਾਉਣੀ ਆਂਦੀ ਹੋਵੇ।
ਇਹ ਹੋਏ ਇਹ ਕੰਡੇ
ਇਹ ਇੱਕ ਆਂਡੇ ਮੰਨ ਲਾ, ਜਿਵੇਂ ਹੁਣ ਜਿਹੜੇ ਬੰਦੇ ਆਂਡੇ ਨਹੀਂ ਖਾ ਸਕਦੇ ਹਨਾ, ਉਹ ਇਹ ਬਣਾ ਲੈਣਾ, ਸਭ ਤੋਂ ਛੇਤੀ ਬਣਦੀ ਆ।
ਫਰੈਸ਼ ਮਾਲ ਆ ਜਮਾ। ਕੈਨੇਡਾ ਵਾਲੇ ਲੜਕੇ ਵਾਸਤੇ, ਜਿਹੜੇ ਮੁੰਡੇ ਪੜ੍ਹਨ ਜਾਂਦੇ ਆ,
ਕਾਂ ਜਿਹੜੇ ਬਾਹਰ ਰਹਿੰਦੇ ਨਾ ਆਪਣੇ ਭਰਾ, ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਵੀ ਸੇਬ ਭਾਜੀ ਕਿਵੇਂ ਬਣਦੀ ਆ।
ਜਿਹੜੇ ਪੜ੍ਹਦੇ ਆ ਵਿਚਾਰੇ, ਟਾਈਮ ਨਹੀਂ ਲੱਗਦਾ ਉਹਨਾਂ ਦਾ,
ਜਿਹੜੇ ਪੜ੍ਹਦੇ ਆ ਫਟਾਫਟ ਬਣਾ ਸਕਦੇ ਆ ਉਹਨਾਂ ਨੂੰ ਤੁਸੀਂ, ਕਿਉਂਕਿ ਆ ਸਾਡੇ ਕੋਲ ਤਾਂ ਮਤਲਬ ਗੈਸ ਉਹ ਆ ਨਾ।
ਉਹ ਫਿਰ ਦਬੜ ਘੋਦੜ ਖਾਈ ਜਾਂਦੇ ਕੁਲਚੇ, ਉਹ ਫਿਰ ਖਾਈ ਜਾਂਦੇ ਉੱਥੇ ਕੁਲਚੇ ਕਲਚੇ ਉਹਨਾਂ ਫਿਰ ਢਿੱਡ।
ਹਾਂ, ਤੇ ਨਾਲੇ ਆਹ ਬਈ ਇਹ ਐ ਆ ਵੀ ਜ਼ਿਆਦਾ ਬਣਾ ਰਹੇ ਆ ਅਸੀਂ, ਬੰਦੇ ਜ਼ਿਆਦਾ ਹਨਾ, ਤਾਂ ਵੀ ਥੋੜ੍ਹਾ ਜਿਹਾ ਬਈ ਟਾਈਮ ਵੱਧ ਲੱਗ ਰਿਹਾ, ਕਿਉਂਕਿ ਪਿਆਜ਼ ਪਿਊਜ਼ ਭੁੰਨਣੇ ਆ ਨਾ, ਫਿਰ ਜ਼ਿਆਦਾ ਥੋੜ੍ਹੇ ਪਿਆਜ਼ ਛੇਤੀ ਭੁੰਨ ਹੋ ਜਾਂਦੇ ਆ।
ਹੂੰ
ਬਾ ਹੁਣ ਜ਼ਿਆਦਾ ਇਹਦਾ ਬਾ ਕਲਰ ਬਦਲਿਆ ਗਿਆ, ਜਦੇ ਟਮਾਟਰ ਸਿੱਟ ਦੋ। ਤੇ ਇੱਕ ਟਮਾਟਰ ਦਾ ਤੁਹਾਨੂੰ ਹੋਰ ਇਲਾਜ ਦੱਸਦੇ ਆ, ਜਿਹੜੇ ਬੰਦਿਆਂ ਨੂੰ ਉਹ ਛਿੱਲਕ ਜੇ ਇਹਦੇ ਟਮਾਟਰ ਦੇ ਉਹ ਹੁੰਦੇ ਆ ਨਾ ਬਈ ਭੈੜੇ ਲੱਗਦੇ ਆ।
ਇੱਕ ਯਾਰ ਬੜਾ ਦੁੱਖ ਦੁੱਖ ਹੋਇਆ, ਇੱਕ ਇੱਕ ਖਬਰ ਦੇਖੀ ਤੀ।
ਇੱਕ ਮਿੰਟ ਬਾਈ ਮੈਂ ਦੱਸ ਦਵਾਂ, ਫਿਰ ਉਹ ਤੋਂ ਬਾਅਦ ਦੱਸਦਾ। ਇਹਨਾਂ ਨੂੰ ਨਾ ਛਿੱਲ ਕੇ ਟਮਾਟਰਾਂ ਨੂੰ ਉੱਪਰ ਤੇ, ਜੇ ਜਿਨ੍ਹਾਂ ਨੂੰ ਉਹ ਨਹੀਂ ਵਧੀਆ ਲੱਗਦੇ ਉਹਨਾਂ ਦੇ ਛਿੱਲਕ ਜੇ, ਤਾਂ ਉਹ ਕਰ ਸਕਦੇ ਆ।
ਆ ਗਈ ਸਪਰਾਈਟ, ਤੇ ਉਹਨੂੰ ਛਿੱਲ ਕੇ ਫੇਰ ਵਿੱਚ ਕੱਟ ਕੇ ਪਾ ਸਕਦੇ ਆ, ਫਿਰ ਉਹ ਚ ਛਿੱਲਕ ਨਹੀਂ ਬਣਦੇ।
ਆ ਮਿੰਟ,
ਹਾਂ ਭਾਈ, ਹੁਣ ਦੱਸ ਤੂੰ ਕਿਆ ਖਬਰ ਦੇਖੀ?
ਉਹ ਖਬਰ ਦੇਖੀ ਦੀ, ਵਿਚਾਰੇ ਆਪਣੇ ਮੁੰਡੇ ਆਮੋ ਸਾਹਮਣੇ ਗੱਡੀਆਂ ਲੱਗੀਆਂ ਉੱਥੇ ਕੈਨੇਡਾ ਬਾਹਰ ਵਿਚਾਰੇ, ਪਰਮਾਤਮਾ ਸੁੱਖ ਰੱਖੇ ਉਹਨਾਂ ਦਾ, ਆਪਣਾ ਆਤਮਾ ਨੂੰ ਸ਼ਾਂਤੀ ਦੇਵੇ।
ਹਾਂ, ਕਿੱਥੇ? ਅੱਛਾ ਜੀ, ਅੱਛਾ, ਡੈਥ ਹੋ ਗਈ।
ਹਾਂ, ਕੈਨੇਡਾ ਵਾਲੇ ਬਾਈਆਂ ਨੂੰ ਮਾੜੀ ਜਿਹੀ ਹੱਥ ਬੰਨ੍ਹ
ਓਏ ਹੋਏ
ਉਹ ਕੱਲ ਪਰਸੋਂ ਆਈ ਜਿਹੜੀ ਵੀਡੀਓ ਭਾਈ?
ਕੇ ਬੇਨਤੀ ਹੈ। ਹਾਂ ਹਾਂ ਹਾਂ
ਹਾਂ, ਬੜੀ ਖਤਰਨਾਕ ਲੱਗੀਆਂ।
ਬਾਈ।
ਵੀ ਆਪਣਾ ਭਾਈ ਕੋਈ ਘੰਟੇ ਦੋ ਘੰਟੇ ਪਿੱਛੇ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿ
ਹੋਰ
ਹਾਂ
ਬਾਕੀ ਉਹਨਾਂ ਦੇ ਮੌਸਮ ਬਾਰੇ ਉਹਨਾਂ ਨੂੰ ਪਤਾ, ਕਿਉਂਕਿ
ਹਾਂ
ਪੰਜਾਬੀ ਮੁੰਡਾ ਹੀ ਕਹਿੰਦੇ।
ਫੇਰ ਵੀ ਚੱਲ ਜਿਵੇਂ ਅਸੀਂ ਦੇਖਦੇ ਹਾਂ ਉਰੇ ਵੀ ਆਏ ਆ ਉੱਥੇ ਆਹ ਹਿਸਾਬ ਕਿਤਾਬ ਹੈ, ਕੋਈ ਫਰਕ ਨਹੀਂ ਪੈਂਦਾ ਬਾਈ,
ਹਾਂ
ਉਹ ਧੁੰਦ ਤੇ ਧੁੰਦ ਹੀ, ਚਾਹੇ ਇੱਧਰ ਦੀ ਚਾਹੇ ਉੱਧਰ ਦੀ।
ਕਿਉਂਕਿ ਆਪਣਾ ਕਿਹੜੇ ਇੱਕ ਦਿਨ ਦਾ ਕੰਮ ਆ ਇਹ,
ਹਾਂ
ਸਪੀਡ ਇੱਧਰ ਨਾਲੋਂ ਜ਼ਿਆਦਾ ਹੀ ਹੁੰਦੀ ਆ ਉੱਧਰ।
ਆਪਣਾ ਤਾਂ ਰੋਜ਼ ਦਾ ਕੰਮ ਆ। ਇਹ ਤਾਂ ਹੈ ਨਹੀਂ ਵੀ ਆਪਾਂ ਨੇ ਇੱਕ ਦਿਨ ਗੱਡੀ ਚਲਾ ਕੇ ਮੁੜ ਕੇ ਚਲਾਉਣੀ ਨਹੀਂ ਹੈਗੀ,
ਹੂੰ
ਉੱਧਰ ਦੀ ਸਪੀਡ ਤੇ ਹੋਰ ਖਤਰਨਾਕ।
ਰੋਜ਼ ਦਾ ਕੰਮ ਆ। ਪਰ ਭਾਈ ਕੋਈ ਨਹੀਂ, ਘੰਟਾ, ਅੱਧਾ ਘੰਟਾ, ਦੋ ਘੰਟੇ, ਚਾਰ ਘੰਟੇ ਲੇਟ ਕੋਈ ਫਰਕ ਨਹੀਂ ਪੈਂਦਾ ਹੈਗਾ,
ਇੱਧਰ ਦੀਆਂ ਗੱਡੀਆਂ ਜਦੋਂ ਲੱਗਦੀਆਂ ਨੇ ਨਾ ਤੇ
ਹੂੰ
ਕਿ ਮੁੜ ਕੇ ਫਿਰ ਬਸ ਬਾਅਦ ਚ ਪਛਤਾਉਣ ਦਾ ਫਿਰ ਨਾ ਕੋਈ ਫਾਇਦਾ ਹੁੰਦਾ ਏ,
ਸੜਕ ਤੱਕ ਪਾੜ ਦਿੰਦੀਆਂ।
ਹਾਂ, ਨਾ ਸਮਾਂ ਹੱਥ ਆਉਂਦਾ।
ਨਾ ਫਿਰ ਸਮਾਂ ਹੁੰਦਾ। ਫਿਰ ਆਪਾਂ ਸੋਚਦੇ ਵੀ ਐਂ ਕਰ ਲੈਂਦੇ ਹਨਾ, ਐਂ ਕਰ ਲੈਂਦੇ।
ਹੋਰ
ਖੈਰ ਚਲੋ, ਬਾਕੀ ਪ੍ਰਮਾਤਮਾ ਮਿਹਰ ਕਰੇ ਭਾਈ, ਉੱਥੇ ਇਹ ਟਾਈਮ 'ਚ ਬਹੁਤ ਔਖਾ ਹੋ ਜਾਂਦਾ।
ਹੂੰ ਨਾ ਭਾਈ, ਹਲਦੀ ਪਾਣੀ ਹੈ ਇਹਦੇ 'ਚ, ਇਹ ਇੰਨੀ ਕੁ ਇੰਨੀ ਕੁ ਹਲਦੀ ਪਾ ਕੇ।
ਅੱਗੇ ਬਾਬੂ ਜੀ ਦੀ ਚੁੱਪੀ,
ਇਹ ਇਹ ਬਾਊ ਜੀ ਦੀ ਚੁੱਪੀ, ਬਾਊ ਜੀ ਦੀ ਚੁੱਪੀ 'ਚ ਹੈ ਕਿਆ,
ਇਹ ਤਾਂ ਸੀਕਰਟ ਮਸਾਲਾ
ਇਹ ਨਹੀਂ ਦੱਸਣੇ ਆ,
ਉਹ ਬਹੁਤ ਕੁ ਪਾਇਆ ਵਾ ਪਰਾਂ ਪਰਾਂ ਦੀਆਂ ਜੰਗਲ ਦੀ ਬੂਟੀਆਂ ਇਕੱਠੀਆਂ ਕਰੀਆਂ ਹੋਈਆਂ ਇਹ 'ਚ ਬਾਬੂ ਜੀ ਦੀ ਚੁੱਪੀ।
ਬਹੁਤ ਕੁਛ ਹੈ ਇਹਦੇ 'ਚ। ਹਾਂ, ਇਹ ਬਾਊ ਜੀ ਦੀ ਚੁੱਪੀ ਇੰਨੀ ਕੁ।
ਹਾਂ, ਜੰਗਲ ਦੀ ਬੂਟੀ ਇਕੱਠੀ ਕਰੀ ਹੋਈ ਹੈ ਇਹ 'ਚ।
ਹਾਂ, ਇਹਨੂੰ ਪਕਾਣਾ ਫਿਰ ਸਵਾਰ ਕੇ। ਹੋ ਟਮਾਟਰ ਹਲੇ ਨਹੀਂ ਪਾਣੇ, ਟਮਾਟਰ ਪਏ ਆ, ਦੱਸਾਂਗੇ ਟਮਾਟਰ ਕਦ ਪਾਣੇ ਆ।
ਹਲ ਹਲ ਹਲਦੀ ਪਕਾ ਕੇ ਐ ਫਿਰ ਜਿਹੜੀ ਹੱਥਾਂ ਨੂੰ ਨਾ ਲੱਗੇ,
ਹਾਂ ਹਾਂ
ਕਈ ਵਾਰੀ ਹੱਥਾਂ ਨੂੰ ਲੱਗ ਲੱਗ ਜਾਂਦੀ ਹੈ ਨਾ ਹਲਦੀ, ਇਹਨੂੰ ਪਕਾ ਲਵੇ।
ਹਾਂ ਹਾਂ, ਲੈ ਪੀ ਲੈ।
ਮੈਂ ਨਹੀਂ ਪੀਣਾ ਹੈਗਾ ਇਹ।
ਨਾ ਭਾਈ, ਟਮਾਟਰ ਪਾ ਦੋ ਹੁਣ।
ਵਾਹ, ਕਿਆ ਖੁਸ਼ਬੂ ਹੈ।
ਕਿਆ ਖੁਸ਼ਬੂ ਹੈ। ਜਦ ਗੁਰਿੰਦਰ ਬਾਈ ਕੁਛ ਬਣਾਉਂਦਾ ਹੁੰਦਾ ਨਾ, ਲਾਗੇ ਸਾਗੇ ਗੱਡੀਆਂ ਵਾਲੇ ਖੁਸ਼ਬੂਆਂ ਲੈਂਦੇ ਫਿਰਦੇ ਆ, ਪੁੱਛਦੇ ਆ ਵੀ ਕਿਆ ਬਣਾਉਣਾ ਭਾਈ।
ਹੂੰ
ਕਈ ਵਾਰ ਤਾਂ ਐਂ ਕਹਿੰਦੇ ਨੇ ਮੀਟ ਬਣਾਇਆ ਹੈ, ਹੈਨਾ, ਬਣਾਉਂਦੇ ਅਸੀਂ ਸਬਜ਼ੀ ਊਂ।
ਹੂੰ ਹੂੰ ਖੱਸੀ ਬਣਾਇਆ ਖੱਸੀ।
ਹੁਣ ਇਹਨੂੰ ਐਨ ਭੁੰਨ ਲੈਣਾ ਤੜਕੇ ਨੂੰ।
ਲਓ ਵੀ ਮਸਾਲਾ ਇਹੋ ਜਿਹਾ ਹੋ ਗਿਆ ਸਮਝ ਇਹ। ਤੇ ਹੁਣ ਪਾ ਲੈਣਾ ਇਹ 'ਚ ਦੁੱਧ।
ਡੋਲੀ ਚਾਹ ਵਾਲਾ।
ਡੋਲੀ ਚਾਹ ਵਾਲਾ ਉਹਦੇ ਵਾਂਗ ਤਾਂ ਕਰ, ਡੋਲੀ ਚਾਹ ਵਾਲੇ ਵਾਂਗ।
ਮੈਂ ਕਰਦਾ ਮੈਂ
ਉਹ ਤੇ ਜ਼ਿਆਦਾ ਉਹ ਕਰਤਾ ਜਮਾਂ ਹੀ ਬਰੀਕ ਉਹ ਕਰਦਾ ਉਹ। ਇਹ ਸਾਡੇ ਕੋਲ ਕਿੱਲੋ ਦੁੱਧ ਸੀਗਾ, ਅਸੀਂ ਤਾਂ ਹੁਣ ਚਾਰ ਜਣਿਆਂ ਵਾਸਤੇ ਬਣਾਉਣੀ ਹੈ। ਕਿੱਲੋ ਚੋਂ ਸਮਝ ਅੱਧਾ ਕਿੱਲੋ ਪਾ ਲਿਆ।
ਹੋਰ ਪਾਉਣੇ ਥੋੜਾ ਜਿਹਾ, ਕੋਈ ਨਹੀਂ ਬਚ ਜੂ।
ਦੁੱਧ ਤਾਂ ਵੱਧੇ ਰੱਖੀ ਬਾਈ,
ਬਹੁਤ ਆ ਨਾ,
ਹੋਰ ਪਾ ਦੇ ਵਾਧੂ।
ਬਹੁਤ ਆ।
ਹਾਂ, ਕਿੱਲੋ ਦੁੱਧ ਚ ਪਾਈਆ ਕੁ ਬਚਿਆ ਹੋਣਾ ਬਸ। ਇਹ ਪਾਤਾ ਤੇ
ਇਹ ਪਾਉਣੀਆਂ ਪੈਂਦੀਆਂ ਥੋੜੀਆਂ ਹਿਸਾਬ ਕਿਤਾਬ ਦੀਆਂ, ਨਹੀਂ ਪੱਟੀ ਮੇਸ ਕਰ ਦਿੰਦੇ ਵੱਧ ਪਾਈਆਂ ਕੋਈ।
ਹਾਂ ਹਾਂ ਇਹ ਪੱਟੀ ਮੈਸ ਕਰ ਦਿੰਦੀ ਆ ਇਹ।
ਬਸ ਇਹ ਮੜੀਆਂ ਬਸ ਦੇਖ ਕੇ ਪਾਇਓ ਬਾਈ ਬਣ ਕੇ,
ਹਾਂ, ਇਹ ਥੋੜ੍ਹੀ ਜਿਹੀ ਪੈਣੀ ਆ,
ਨਹੀਂ ਪੀ ਲੂੰਗੀਆਂ ਸਾਰਾ ਕੁਝ ਇਹ,
ਨਹੀਂ ਇਹਨਾਂ ਨੇ ਸਾਰਾ ਕੁਝ ਚੱਕ ਜਾਣਾ,
ਤੁਹਾਨੂੰ ਭੁੱਖੇ ਛੱਡ ਜੂਗੀਆਂ, ਆਪ ਰੱਜ ਜਾਣਾ ਇਹਨਾਂ ਨੇ।
ਆਪ ਹੀ ਜਾਣੀ। ਮੈਂ ਕਹਿੰਦਾ ਠੀਕ ਹੈ ਹਨਾ, ਘੱਟ ਤਾਂ ਨਹੀਂ ਹੈ।
ਨਾ ਲੈ ਥੋੜ੍ਹੀ ਲੈ
ਚਲ
ਇਹ ਲੈ ਫਿਰ ਚੁੱਪੀ ਵੀ ਚੱਕ।
ਬਾਬੂ ਜੀ ਕੀ ਚੁੱਪੀ ਬਾ। ਇਹਨੂੰ ਉਬਾਲੀ ਜੀ ਆਉਣ ਲੱਗ ਜਾਂਦੀ ਹੁੰਦੀ ਆ ਬਸ, ਜ਼ਿਆਦਾ ਸਮਝ ਉਬਾਲੀ ਜੀ ਆ ਗਈ ਬਸ ਜਦੇ ਇਹਨੂੰ ਤਾਰ ਲਓ ਹਨਾ, ਐਨ ਉਹ ਕਰਕੇ।
ਹੋਰ
ਉਹ ਜੇ ਉਹ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਸਕਦੇ ਆ, ਮੰਨ ਲਓ ਕਈ ਬੰਦਿਆਂ ਨੂੰ ਪਤਲੀ ਪਤਲੀ ਪਸੰਦ ਹੁੰਦੀ ਆ, ਕਈਆਂ ਨੂੰ ਗਾੜੀ ਪਸੰਦ ਹੁੰਦੀ ਆ।
ਕਈ ਗਾੜੀ ਪਸੰਦ ਆ ਕਈਆਂ ਨੂੰ, ਅਸੀਂ ਤਾਂ ਹੁਣ ਖੈਰ ਪਤਲੀ ਖਾਂਦੇ ਆ।
ਜੇ ਗਾੜੀ ਪਸੰਦ ਆ ਇਹਨੂੰ ਕਾੜ ਲਓ ਥੋੜ੍ਹੀ ਜਿਹੀ ਹੋਰ।
ਪਰ ਪਾਣੀ ਪੂਣੀ ਨਾ ਪਾਇਓ ਬਸ, ਇਕੱਲਾ ਹੀ ਦੁੱਧ, ਫਿਰ ਪੱਟੀ ਵੇਚ ਇਹਦੀ।
ਬਸ ਪਾਣੀ ਜੇ ਪਾਣੀ ਪਾਤਾ ਫਿਰ ਤਾਂ ਭੱਠਾ ਹੀ ਬਾਹਰ ਜਾਣਾ, ਬੇੜਾ ਗਰਕ।
ਫਿਰ ਪਾਣੀ ਇੱਕ ਪਾਸੇ ਫਿਰਦਾ, ਦੁੱਧ ਇੱਕ ਪਾਸੇ ਫਿਰਦਾ,
ਹਾਂ,
ਫਤਲ ਫਤਲ ਕਰਦੀ ਫਿਰਦੀ ਫਿਰਦਾ
ਫਤਕ ਫਤਕ ਆਹ ਦਾਲ ਫਤਕ ਫਤਕ ਕਰਦੀ ਫਿਰਦੀ ਆ।
ਸੇਓ ਭੱਜ ਵੀ ਫਤਕ ਫਤਕ ਕਰਦੀ ਹੈ।
ਹਾਂ
ਅਰੇ ਇਹ ਵੀ ਸਪੈਸ਼ਲ ਆਉਂਦੀ ਸੇਓ
ਹਾਂ, ਇਹ ਵੀ ਬਾਈ ਸੇਬ ਸਪੈਸ਼ਲ ਆਂਦੀ ਹੈ ਨਾ। ਉਹ ਦਿਖਾਵਾਂ ਚੱਕ ਕੇ ਕੱਢ ਕੇ ਉਹ ਚੋਂ ਵੀ ਕਿਹੜੀ ਉਹ ਆ। ਇਹ ਹਲਦੀਰਾਮ ਦੀ ਵੀ ਆਂਦੀ ਹੈ ਬਾਈ। ਕਿੱਧਰੋਂ ਸਿੱਧੀ ਪੁੱਠੀ ਤੇ ਪੁੱਠਾ ਉਹ ਕਰਿਆ ਵਾ, ਰੁਕ ਜਾ ਨਾ ਬਾਈ। ਆ ਦੇਖ ਲਓ, ਆ ਕੱਲੀ ਸੇਬ ਲੈਣੀ ਆ ਤੁਸੀਂ।
ਵੀ ਕੱਲੀ ਸੇਓ ਲੈਣੀ ਆ ਇਹ। ਆਹ ਦਿਖਾ
ਆਹਾ ਐ ਲక్ష్ਮੀ ਹੈਂ, ਇਹ ਹਲਦੀਰਾਮ 'ਚ ਵੀ ਆਉਂਦੀ ਆ, ਬੀਕਾਨੇਰ ਦੀ ਵੀ ਆਉਂਦੀ ਆ, ਸਾਰਿਆਂ ਦੀ ਆਉਂਦੀ ਆ। ਆਹ ਜਿੰਨੇ ਕੁ ਜਿਹੜੀ ਵੀ ਤੁਹਾਡੇ ਉੱਥੇ ਮਿਲਦੀ ਆ ਉਹ ਲੈ ਲੈਣੀ ਆ। ਜੇ ਤੁਹਾਨੂੰ ਮੋਟੀ ਪਸੰਦ ਆ, ਮੋਟੀ ਲੈ ਲਓ।
ਹੂੰ
ਐ ਬਈ ਚੱਲੇ ਰਿਹਾ ਆਹ ਕੜਛੀ। ਦੇਖ ਤਾਂ ਵਿੱਚ ਤੇ ਚੱਕ ਕੇ ਪਕੌੜੀ ਜੀ ਇੱਕ ਚੱਕ।
ਹੋ ਗਈ ਇਹ ਤਾਂ।
ਹੂੰ, ਦੇਸੀ ਘੀ ਮੁੱਕ ਗਿਆ ਤੁਹਾਡਾ?
ਨਾ ਪਿਆ।
ਸਾਲਾ ਮੁੱਕ ਗਿਆ, ਲੈ ਹੋਣਾ। ਹਾਂ, ਮਤਲਬ ਸਾਊਂਡ 'ਚ ਆ ਗਈ ਸੀਗੀ ਗੜਬੜ ਕੋਈ, ਤੇ ਇਹਨੂੰ ਹਿਲਾਈ ਜਾਣਾ। ਹੁਣ ਜਿਹੜੇ ਬੰਦਿਆਂ ਨੂੰ ਤਾਂ ਹੁੰਦੀ ਆ ਵੀ ਮਤਲਬ ਗਾੜੀ ਪਸੰਦ ਸੇਵ ਭਾਜੀ, ਵੀ ਗਾੜੀ ਖਾਣੀ ਆ, ਥੋੜ੍ਹੀ ਜਿਹੀ ਟਾਈਟ ਖਾਣੀ ਆ, ਉਹ ਤਾਂ ਇਹਨੂੰ ਹੋਰ ਮਤਲਬ ਉਹ ਕਰ ਸਕਦੇ ਆ, ਪਕਾ ਸਕਦੇ ਆ ਤੇ ਗਾੜੀ ਕਰ ਲਓ। ਜਿਹੜੇ ਬੰਦੇ ਪਤਲੀ ਖਾਣਾ ਪਸੰਦ ਕਰਦੇ ਆ ਵੀ ਸਾਨੂੰ ਵੀ ਗਾੜੀ ਠੀਕ ਨਹੀਂ ਲੱਗਦੀ ਹੈ ਨਾ, ਵੀ ਥੋੜ੍ਹੀ ਜਿਹੀ ਪਤਲੀ ਰਹੇ, ਉਹ ਇਹਨੂੰ ਮਤਲਬ ਉਸ ਹਿਸਾਬ ਨਾਲ ਉਤਾਰ ਸਕਦੇ ਆ, ਕਿਉਂਕਿ ਸਾਨੂੰ ਪਤਲੀ ਪਸੰਦ ਆ। ਅਤੇ ਅਸੀਂ ਬਸ ਇਹ ਬਣਨੇ ਵਾਲੀ ਰੈਡੀ ਆ, ਮਾੜਾ ਮੋਟਾ ਸੇਕ ਲਵਾ ਕੇ ਬਸ ਤਾਰਦੇ ਆ ਇਹਨੂੰ ਥੱਲੇ ਅਤੇ ਫੇਰ ਕਰਦੇ ਆ ਟਰਾਈ। ਇਹ 'ਚ ਤੁਸੀਂ ਦੇਸੀ ਘੀ ਵੀ ਪਾ ਸਕਦੇ ਆ, ਸਾਡੇ ਕੋਲ ਤਾਂ ਮੁੱਕ ਗਿਆ ਦੇਸੀ ਘੀ, ਗੁਰਿੰਦਰ ਬਾਈ ਉਹਨਾਂ ਕੋਲ ਰਹਿ ਗਿਆ, ਅਤੇ ਪਾ ਕੇ ਦੇਸੀ ਘੀ ਬਸ। ਮੈਂ ਕਹਿੰਦਾ ਦੇਸੀ ਘੀ ਹੋਵੇ ਨਾ ਨਾਲ ਬਸ। ਉਹ ਕਹਿੰਦੇ ਨਹੀਂ ਹੁੰਦੇ, ਕਹਿੰਦਾ ਘਿਓ ਬਣਾਵੇ ਦਾਲ ਸਬਜ਼ੀ ਸਵਾਦ, ਕਿਵੇਂ ਆ ਉਹ ਵੀ ਨਵੀਂ ਬਹੂ ਦਾ ਨਾਂ, ਇੱਦਾਂ ਹੀ ਹੁੰਦੀ ਆ ਉਹ ਕਹਾਵਤ ਜੀ, ਹੈ ਨਾ।
ਮਿੰਟੂ ਦੇ ਬਸ
ਲਾ ਭਾਈ, ਬਣ ਗਈ ਸਾਡੀ ਸੇਵ ਭਾਜੀ।
ਰੈਡੀ ਹੈ। ਹੁਣ ਜੇ ਤੇ ਗਾਹਾਂ ਕਰੂੰਗੇ
ਬਸ ਫਿਰ ਜਦੋਂ ਪੱਟੀ ਮੇ ਦੌੜ ਘੁਸੜ ਹੋ ਜਾਣਾ।
ਦਗੜ ਦਸੜ ਹੋ ਜਾਣਾ। ਉਹ ਚੱਕ, ਉਹ ਉਹ ਸਟੈਂਡ ਉਹਦੇ ਪਿਆ,
ਕਿੱਥੇ ਆ? ਇਹ ਇਹਨੂੰ ਇੱਥੇ ਰੱਖ।
ਉਹ ਫੜ ਲੈ ਇੱਧਰ ਤੇ ਹੈਂਡਲ।
ਇਹ ਆ ਦੇਖੋ ਬਣ ਗਈ। ਤੇ ਰੈਸਿਪੀ ਕਰੋ ਸ਼ੇਅਰ, ਜਿਹੜੇ ਭਰਾ ਬਾਹਰ ਰਹਿੰਦੇ ਆ ਉਹਨਾਂ ਵਾਸਤੇ ਸਭ ਤੋਂ ਸੌਖੀ ਸਬਜ਼ੀ।